ਮੈਂ ਇੱਕ ਗੱਲ ਸਪਸ਼ਟ ਕਹਿਣਾ ਜੀ, ਕੋਈ ਦੁਨੀਆ ਤੇ ਮਾਈ ਦਾ ਲਾਲ ਪੈਦਾ ਨਹੀਂ ਹੋਇਆ ਅੱਜ ਤੱਕ ਜਿਹੜਾ ਬੰਦਾ ਕਿਸੇ ਦਾ ਨਸ਼ਾ ਛਡਾ ਸਕੇ।
ਹੂੰ
ਰੋਜ਼ ਖਾਂਦੇ ਆ, ਉਹ ਮਜਬੂਰੀ 'ਚ ਖਾ ਰਹੇ ਨੇ, ਉਹਨਾਂ ਦਾ ਕੋਈ ਸ਼ੌਂਕ ਨਹੀਂ ਹੈਗਾ। ਕਿਹੋ ਜਿਹੇ ਕਮਲੇ ਲੋਕ ਪੈਦਾ ਹੋ ਗਏ ਜੀ, ਤੁਸੀਂ ਲਾਓ ਹਿਸਾਬ ਕਿੱਡੇ ਵੱਡੇ ਮੂਰਖ। ਤੇ ਮੈਂ ਮਨ ਹੀ ਮਨ ਸੋਚਦਾ ਹੁੰਦਾ ਵੀ ਇਹ ਉਹੀ ਬੰਦੇ ਨੇ ਜਿਹੜੇ ਕਿਸਾਨ ਅੰਦੋਲਨ ਲੱਗੇ ਸੀ ਉੱਥੇ ਜਾ ਕੇ ਜਿਹੜੇ ਕਹਿੰਦੇ ਸੀ ਅਸੀਂ ਸਿੱਖ ਕੌਮ ਬਚਾ ਲਾਂਗੇ, ਟੱਟ ਇਹਨਾਂ ਨੂੰ ਕੂਲ ਬਿਨਾਂ ਲਾਈ ਨਹੀਂ ਆਉਂਦੀ। ਔਰ ਜਦੋਂ ਉਹ ਬੰਦਾ ਆਪਦੇ ਵੀਹ ਬਾਈ ਸਾਲ ਦੀ ਉਮਰ 'ਚ ਸੀਗਾ, ਉਹ ਬੰਦੇ ਕੋਲ ਸੌ ਤੋਂ ਵੱਧ ਕਿੱਲਾ ਸੀਗਾ ਲੁਧਿਆਣੇ ਸ਼ਹਿਰ 'ਚ। ਔਰ ਅੱਜ ਦੇ ਉਹ ਇਹ ਹਾਲਾਤ ਨੇ ਵੀ ਸੱਠ ਸਾਲ ਦੀ ਉਮਰ ਆ, ਆਟੋ ਚਲਾ ਕੇ ਗੁਜ਼ਾਰਾ ਕਰ ਰਿਹਾ।
ਤੇ ਉਹ ਕਿੱਲੇ, ਉਹ ਸਾਰਾ ਪੈਸਾ ਕਿੱਥੇ ਗਿਆ?
ਸਭ ਨਸ਼ੇ 'ਚ, ਅਯਾਸ਼ੀ। ਬਾਈ ਜੀ, ਜਿਹੜੇ ਜਵਾਕ ਨੂੰ ਤੁਸੀਂ ਅੱਜ ਚੁਕਾਤਾ ਨਾ ਸੈਂਟਰ 'ਚ, ਵੀ ਜਵਾਕ ਨੂੰ ਧੱਕੇ ਨਾਲ ਤਾਂ ਇੱਕ ਵਾਰੀ ਸੈਂਟਰ 'ਚ ਸੁੱਟਤਾ, ਮੁੜ ਕੇ ਜਿੱਦਣ ਉਹ ਸੈਂਟਰ ਤੋਂ ਵਾਪਸ ਆਇਆ ਵਾ, ਉਹਨੇ ਸਭ ਤੋਂ ਪਹਿਲਾਂ ਆਉਂਦੇ ਸਾਰ ਮਾਲ ਖਾਧਾ। ਉਹ ਬੰਦੇ ਨੇ ਜਾ ਕੇ ਆਪਦੀ ਮਾਤਾ ਨੂੰ ਗੁੱਤ ਤੋਂ ਫੜ ਕੇ ਚੱਕ ਕੇ ਵਿਹੜੇ 'ਚ ਮਾਰਿਆ।
ਮਿਲਦਾ। ਪਰ ਕੀ ਸੱਚੀ ਦੱਸਿਓ ਦਿਲ ਤੇ ਹੱਥ ਰੱਖ ਕੇ, ਨਸ਼ਾ ਛੱਡਿਆ ਜਾ ਸਕਦਾ ਨਾ ਜਾਂ ਕੋਈ ਨਸ਼ਾ ਛਡਾ ਸਕਦਾ ਕਿਸੇ ਦਾ?
ਹਾਂਜੀ, ਮੈਂ ਇੱਕ ਗੱਲ ਸਪਸ਼ਟ ਕਹਿਣਾ ਜੀ, ਕੋਈ ਦੁਨੀਆ ਤੇ ਮਾਈ ਦਾ ਲਾਲ ਪੈਦਾ ਨਹੀਂ ਹੋਇਆ ਅੱਜ ਤੱਕ ਜਿਹੜਾ ਬੰਦਾ ਕਿਸੇ ਦਾ ਨਸ਼ਾ ਛਡਾ ਸਕੇ।
ਹੂੰ
ਪੂਰੀ ਦੁਨੀਆ ਦੇ ਉੱਤੇ ਕੋਈ ਵੱਡਾ ਸਾਇੰਟਿਸਟ ਤੋਂ ਸਾਇੰਟਿਸਟ ਬੰਦਾ ਅੱਜ ਤੱਕ ਦੁਨੀਆ ਤੇ ਆਪਾਂ ਲੱਭ ਨਹੀਂ ਪਾਏ ਜਿਹੜਾ ਇਹ ਗੱਲ ਕਹਿ ਸਕੇ ਵੀ ਹਾਂਜੀ ਮੈਂ ਤੁਹਾਡਾ ਨਸ਼ਾ ਛਡਾ ਦੂੰਗਾ।
ਤੇ ਫਿਰ ਜਿਹੜਾ ਹੁਣ ਬੰਦਾ ਨਸ਼ਾ ਛੱਡਣਾ ਚਾਹੁੰਦਾ, ਫਿਰ ਉਹ ਨਸ਼ਾ ਛੱਡੂ ਕਿਵੇਂ?
ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਨਹੀਂ, ਉਹਨੂੰ ਸਮਝ ਲੱਗ ਜੂ ਵੀ ਨਸ਼ੇ ਤੋਂ ਮੈਂ ਬਚ ਰਿਹਾ। ਨਸ਼ੇ ਕਰਨ ਵਾਲੇ ਉਹਦੇ ਚਾਰ ਮਿੱਤਰ ਨੇ, ਰੋਜ਼ ਸ਼ਾਮ ਨੂੰ ਦੋ ਦੋ ਪੈਗ ਲਾਉਂਦੇ ਆ। ਤਿੰਨ ਮਿੱਤਰ ਬੈਠੇ ਅੱਜ ਸ਼ਾਮ ਨੂੰ ਮਹਿਫਲ ਲਾ ਰਹੇ ਨੇ, ਉਦੋਂ ਫੋਨ ਆ ਗਿਆ ਵੀ ਬਾਈ ਜੀ ਆਜੋ ਬੈਠੀਏ ਆਪਾਂ ਲਾਈਏ ਪੈਗ। ਉਹ ਬਚੂਗਾ ਉਸ ਮਹਿਫਲ ਤੋਂ। ਉਹ ਬਚਿਆ ਤੇ ਨਸ਼ਾ ਦੂਰ ਹੋ ਗਿਆ।
ਹੂੰ
ਜਦੋਂ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋ ਜੇ ਵੀ ਭਾਈ ਸਾਡੀ ਸੇਵਿੰਗ ਅਕਾਊਂਟ ਤਾਂ ਜ਼ੀਰੋ ਹੋ ਚੱਲਿਆ, ਜਿਹੜੇ ਪੈਸੇ ਅਸੀਂ ਕਮਾਉਂਦੇ ਹਾਂ, ਫਰਜ਼ ਕਰ ਲਓ ਕੋਈ ਬੰਦਾ ਵੀਹ ਹਜ਼ਾਰ ਕਮਾਉਂਦਾ ਮਹੀਨੇ ਦਾ। ਔਰ ਇੱਕ ਮੈਂ ਤੁਹਾਨੂੰ ਗੱਲ ਬੜੀ ਸਪਸ਼ਟ ਕਹਿਣਾ, ਜਿਹੜੇ ਬੰਦੇ ਸ਼ੌਂਕ ਨੂੰ ਖਾਂਦੇ ਆ ਉਹ ਤਾਂ ਹੈਗੇ ਨਵੇਂ ਨਵੇਂ ਜਿਹੜੀ ਮੰਡੀਰ ਆ।
ਹੂੰ
ਜਿਹੜੇ ਬੰਦੇ ਰੋਜ਼ ਖਾਂਦੇ ਆ ਉਹ ਮਜਬੂਰੀ 'ਚ ਖਾ ਰਹੇ ਨੇ, ਉਹਨਾਂ ਦਾ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਡੇਲੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਮਿਲਦੇ ਹਾਂ, ਉਹ ਇੱਕੋ ਹੀ ਗੱਲ ਕਹਿੰਦੇ, ਕਹਿੰਦੇ ਬਾਈ ਜੀ ਆਹ ਫੀਮ ਤੋਂ ਖਹਿੜਾ ਛਡਾ ਦਿਓ, ਡੋਡਿਆਂ ਤੋਂ ਖਹਿੜਾ ਛਡਾ ਦਿਓ, ਆਹ ਜਿਹੜੀ ਪਿੰਜਣੀਆਂ ਖੁੱਸਦੀਆਂ ਨੇ ਜਿੱਦੇ ਨਹੀਂ ਖਾਂਦੇ, ਜਿੱਦੇ ਨਹੀਂ ਖਾਂਦੇ ਨੱਕ 'ਚੋਂ ਪਾਣੀ ਵਰਦਾ, ਜਿੱਦੇ ਨਹੀਂ ਖਾਂਦੇ ਅੱਖਾਂ 'ਚੋਂ ਪਾਣੀ ਟਪ ਟਪ ਡਿੱਗਦਾ ਰਹਿੰਦਾ, ਜਿੱਦੇ ਨਹੀਂ ਖਾਂਦੇ ਸਾਰਾ ਸਰੀਰ ਹੀ ਝੂਠਾ ਪੈ ਜਾਂਦਾ। ਫਿਰ ਮੈਂ ਇੱਕ ਗੱਲ ਹੋਰ ਕਹਿਣਾ, ਜੇ ਸੌ ਪਰਸੈਂਟ ਬੰਦਾ ਨਸ਼ਾ ਕਰਦਾ ਜੀ, ਉਹ 'ਚੋਂ ਅੱਸੀ ਪਰਸੈਂਟ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅੱਸੀ ਪਰਸੈਂਟ ਬੰਦਾ ਨਸ਼ੇ ਤੋਂ ਬਾਹਰ ਆਉਣਾ ਚਾਹੁੰਦਾ, ਉਹਨੂੰ ਗੱਲ ਕਲਿੱਕ ਹੋ ਚੁੱਕੀ ਹੈ ਵੀ ਉਹ ਗਲਤ ਰਾਹ 'ਤੇ ਆ।
ਹੂੰ ਹੂੰ
ਮਸਲਾ ਇਹ ਬਣ ਗਿਆ ਜੀ, ਜਿਹੜੇ ਬੰਦੇ ਵੀਹ ਪਰਸੈਂਟ ਦੇ ਪਿੱਛੇ ਜਿਹੜੇ ਰੋਜ਼ ਖਾ ਰਹੇ ਨੇ, ਉਹ ਬੰਦੇ ਕਹਿੰਦੇ ਦੇਖੀ ਕਿਤੇ ਅਧਰੰਗ ਨਾ ਹੋ ਜੇ,
ਹੂੰ ਜੀ ਛੱਡਤਾ।
ਜੇ ਛੱਡਤਾ।
ਹੂੰ।
ਦੂਜੀ ਗੱਲ ਆਪਾਂ ਆਮ ਸੁਣਦੇ ਹਾਂ, ਉਹ ਕਹਿੰਦੇ ਫੀਮ ਖਾ ਕੇ ਲੋਕਾਂ ਨੇ ਬੜੀ ਤਰੱਕੀ ਕੀਤੀ ਹੈ।
ਹੂੰ। ਅੱਛਾ।
ਸਮਝੋ ਗੱਲ ਨੂੰ, ਐਗਜ਼ਾਮਪਲ ਦਿੰਦੇ ਵੀ ਫੀਮ ਜਿਹੜੀ ਹੈ ਜੋਧਾ ਜੀ, ਉਹ ਤਾਂ ਹੈਗਾ ਸ਼ਾਹੀ ਨਸ਼ਾ।
ਹੂੰ।
ਸਾਡੇ ਨਾਲ ਇੱਕ ਬੰਦੇ ਹੁਣ ਟੱਕਰ ਗਏ, ਉਹ ਕਹਿੰਦੇ ਬਾਈ ਜੀ ਫੀਮ ਤਾਂ ਹੈਗੀ ਬਹੁਤ ਸ਼ਾਹੀ ਨਸ਼ਾ।
ਅੱਛਾ।
ਤੇ ਮੈਂ ਕਿਹਾ ਆਪਦੇ ਜਵਾਕ ਨੂੰ ਖਵਾਓ ਸ਼ਾਹੀ ਨਸ਼ਾ ਫਿਰ। ਫਿਰ ਚੁੱਪ।
ਹੂੰ।
ਮੈਂ ਕਿਹਾ ਦੇਸੀ ਘਿਓ ਖਾਂਦੇ ਹੋ?
ਬਿਲਕੁਲ।
ਕਹਿੰਦੇ ਖਾਂਦੇ ਆ। ਮੈਂ ਕਿਹਾ ਇਹਨੂੰ ਵੀ ਖਵਾਓ ਫਿਰ। ਕਹਿੰਦੇ ਇਹ ਵੀ ਖਾਂਦਾ। ਤੇ ਮੈਂ ਕਿਹਾ ਫੀਮ ਖਾਂਦੇ ਹੋ?
ਹੂੰ।
ਕਹਿੰਦੇ ਖਾਂਦੇ ਆ।
ਹੂੰ।
ਮੈਂ ਕਿਹਾ ਸ਼ਾਹੀ ਨਸ਼ਾ? ਕਹਿੰਦਾ ਪੂਰਾ ਸ਼ਾਹੀ ਹੈ ਜੀ। ਮੈਂ ਕਿਹਾ ਇਹਨੂੰ ਵੀ ਖਵਾਓ ਫਿਰ। ਉੱਥੇ ਚੁੱਪ। ਕਿ ਇੱਕ ਬੰਦੇ ਨੇ ਆਨੰਦ ਮਾਣਿਆ ਜ਼ਿੰਦਗੀ ਦਾ। ਸਾਡੇ ਲੁਧਿਆਣੇ ਇੱਕ ਬੰਦੇ ਨੇ, ਜਿਨ੍ਹਾਂ ਕੋਲੇ ਅਸੀਂ ਸੁਣਦੇ ਹਾਂ ਇਹ ਗੱਲ, ਮੈਂ ਬਾਈ ਜੀ ਨੂੰ ਮਿਲਿਆ ਨਹੀਂ, ਬਟ ਕਿਸੇ ਨੇ ਮੈਨੂੰ ਉਂਗਲ ਕਰਕੇ ਦਿਖਾਇਆ ਸੀ ਵੀ ਉਹ ਜਾਂਦਾ ਉਹ ਬੰਦਾ।
ਹੂੰ।
ਇਸ ਟਾਈਮ ਉਹ ਬੰਦਾ ਆਟੋ ਚਲਾਉਂਦਾ, ਸੱਠ ਸਾਲ ਤੋਂ ਵੱਧ ਉਹਦੀ ਉਮਰ ਆ ਬੰਦੇ ਦੀ। ਔਰ ਜਦੋਂ ਉਹ ਬੰਦਾ ਆਪਦੇ ਵੀਹ ਬਾਈ ਸਾਲ ਦੀ ਉਮਰ 'ਚ ਸੀਗਾ, ਆਪਾਂ ਤਾਂ ਕਾਹਦੀਆਂ ਪੈਲੀਆਂ ਨੇ ਆਪਣੇ ਕੋਲ, ਕਾਹਦੇ ਆਪਣੇ ਕੋਲ ਕਿੱਲੇ ਨੇ, ਉਹ ਬੰਦੇ ਕੋਲ ਸੌ ਤੋਂ ਵੱਧ ਕਿੱਲਾ ਸੀਗਾ ਲੁਧਿਆਣੇ ਸ਼ਹਿਰ 'ਚ। ਔਰ ਅੱਜ ਦੇ ਉਹ ਹਾਲਾਤਾਂ ਵਿੱਚ ਸੱਠ ਸਾਲ ਦੀ ਉਮਰ ਆ, ਆਟੋ ਚਲਾ ਕੇ ਗੁਜ਼ਾਰਾ ਕਰ ਰਿਹਾ।
ਤੇ ਉਹ ਕਿੱਲੇ, ਉਹ ਸਾਰਾ ਪੈਸਾ ਕਿੱਥੇ ਗਿਆ?
ਸਭ ਨਸ਼ੇ 'ਚ, ਅਯਾਸ਼ੀ
ਸਾਰਾ ਹੀ ਖਾ ਗਏ।
ਸਾਰੇ ਖਾ ਗਏ। ਮਸਲਾ ਕੀ ਆ ਬਾਈ ਜੀ, ਜਦੋਂ ਥਾਲੀ ਆ ਗਈ ਨਾ, ਥਾਲੀ ਦੇ ਵਿੱਚ ਤੁਸੀਂ ਤਰ੍ਹਾਂ ਤਰ੍ਹਾਂ ਦੇ ਐਨ ਪਕਵਾਨ ਪਾ ਸਕਦੇ ਹੋ, ਖਾਣ ਵਾਸਤੇ ਚਮਚੇ ਲਿਆਉਣੇ ਪੈਣੇ ਆ।
ਹੂੰ।
ਉਹ ਜਿਹੜੇ ਚਮਚੇ ਆਉਣੇ ਆ, ਜਿੱਦਾਂ ਹੀ ਖਾਣਾ ਖਤਮ ਚਮਚੇ ਬਾਹਰ, ਥਾਲੀ ਖਾਲੀ ਫੇਰ ਤੁਹਾਡੀ।
ਹੂੰ।
ਹੁਣ ਤੁਹਾਡੀ ਥਾਲੀ 'ਚ ਸੌ ਕਿੱਲਾ ਦੀਦਾ, ਤੁਹਾਡੇ ਚਮਚੇ ਆਲੇ ਦੁਆਲੇ ਹੋਣਗੇ।
ਖਾਣ ਵਾਲੇ।
ਹਾਂ, ਔਰ ਸਾਨੂੰ ਕੀ ਲੱਗੂ, ਲੈ ਸਾਡੀ ਤਾਂ ਚੜ੍ਹਾਈ ਬਹੁਤ ਹੈ, ਸਾਡੇ ਤਾਂ ਬਾਈ ਜੀ ਬਾਈ ਜੀ ਹੁੰਦੀ ਹੈ।
ਹੂੰ।
ਪਰ ਉਹਨਾਂ ਬਾਈ ਜੀ ਦੇ ਹੀ ਫਾਦਰ ਨੂੰ ਪੁੱਛ ਲਈਏ ਨੀ, ਬਾਪੂ ਜੀ ਕਿਹੜੇ ਰਾਹ ਤੇ ਤੁਰਿਆ ਪਿਆ ਮੁੰਡਾ? ਉਹ ਕਹਿੰਦੇ ਤੂੰ ਯਾਦ ਰੱਖੀਂ ਕਿਸੇ ਦਿਨ ਸਿਕਿਉਰਿਟੀ ਗਾਰਡ ਬਣ ਕੇ ਇੱਥੇ ਨੌਕਰੀ ਕਰਦਾ ਫਿਰਦਾ ਹੋਊ। ਨਹੀਂ ਹੈਗਾ। ਹਰ ਬੰਦਾ ਜਿਹੜਾ ਜਿਸ ਵੀ ਤਰ੍ਹਾਂ ਦਾ ਨਸ਼ਾ ਕਰਦਾ, ਉਹ ਹਰ ਬੰਦੇ ਦਾ ਇਹੀ ਨਸ਼ਾ ਵਾ। ਕਈ ਬੰਦੇ ਤੁਸੀਂ ਸੁਣਿਆ ਹੋਊਗਾ ਕਹਿੰਦੇ ਸਵੇਰੇ ਟੱਟੀ ਨਹੀਂ ਆਉਂਦੀ ਜੇ ਸਿਗਰਟ ਨਾ ਪੀਏ, ਸਾਨੂੰ ਪੋਟੀ ਨਹੀਂ ਆਉਂਦੀ ਜੇ ਅਸੀਂ ਕੂਲ ਲਿਪ ਨਾ ਲਾਈਏ।
ਹੂੰ। ਹੂੰ।
ਤੇ ਮੈਂ ਮਨ ਹੀ ਮਨ ਸੋਚਦਾ ਹੁੰਦਾ ਵੀ ਇਹ ਉਹੀ ਬੰਦੇ ਨੇ ਜਿਹੜੇ ਉੱਥੇ ਅਖਾੜੇ ਦੇ ਵਿੱਚ ਜਾ ਕੇ ਕਹਿੰਦੇ ਨੇ, ਜਾਂ ਆਪਣੇ ਗਾਣਿਆਂ ਦੇ ਵਿੱਚ ਕਹਿੰਦੇ ਨੇ, ਜਾਂ ਇੱਥੇ ਜਦੋਂ ਕਿਸਾਨ ਅੰਦੋਲਨ ਲੱਗੇ ਸੀ ਉੱਥੇ ਜਾ ਕੇ ਜਿਹੜੇ ਕਹਿੰਦੇ ਸੀ ਅਸੀਂ ਸਿੱਖ ਕੌਮ ਬਚਾ ਲਾਂਗੇ, ਟੱਟੀ ਇਹਨਾਂ ਨੂੰ ਕੂਲ ਲਿਪ ਬਿਨਾਂ ਲਾਈ ਨਹੀਂ ਆਉਂਦੀ।
ਹੂੰ।
ਇਹ ਕੀ ਕਿਸੇ ਦਾ ਭਲਾ ਕਰ ਲੈਣਗੇ?
ਅੱਛਾ, ਜਿਵੇਂ ਨਸ਼ਾ ਛਡਾਊ ਕੇਂਦਰ ਨੇ ਜੋਧਾ ਬਈ, ਇਹਨਾਂ ਦੇ ਵਿੱਚ ਮੈਂ ਅਕਸਰ ਸੁਣਿਆ ਵੀ ਕਈ ਵਾਰ ਜਿਹੜੇ ਨਸ਼ਾ ਛੱਡਣ ਆਉਂਦੇ ਹੁੰਦੇ ਨੇ ਮੁੰਡੇ, ਚਾਹੁੰਦੇ ਨੇ ਮਨ ਬਣਾ ਕੇ ਚਲੋ ਆ ਗਏ, ਜਾਂ ਕਈ ਕਈ ਵਾਰ ਘਰਦਿਆਂ ਨੇ ਫੜਵਾ ਕੇ ਹੈ ਨਾ ਨਸ਼ਾ ਛਡਾਊ ਕੇਂਦਰਾਂ ਤੋਂ ਸਿੱਟ ਤੇ ਸੈਂਟਰਾਂ ਦੇ ਵਿੱਚ, ਉੱਥੇ ਕੁੱਟਮਾਰ ਬਹੁਤ ਹੁੰਦੀ ਹੈ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬਹੁਤ ਹੁੰਦੀ ਹੈ, ਇਹ ਗਲਤ ਆ
ਕੀ ਨਸ਼ੇ ਵਾਲੇ ਬੰਦੇ ਨੂੰ ਕੁੱਟ ਮਾਰ ਕੇ ਆਪਾਂ ਸਮਝਾ ਸਕਦੇ ਹਾਂ ਜਾਂ ਕੁੱਟ ਮਾਰ ਕੇ ਉਸ ਤੋਂ ਨਸ਼ਾ ਛਡਵਾ ਸਕਦੇ ਹਾਂ?
ਬਾਈ ਜੀ। ਜਿਹੜੇ ਜਵਾਕ ਨੂੰ ਤੁਸੀਂ ਅੱਜ ਚੁਕਾਤਾ ਨਾ ਸੈਂਟਰ 'ਚ, ਤੇ ਮੇਰੇ ਤੋਂ ਲਿਖਾ ਕੇ ਇੱਕ ਗੱਲ ਲੈ ਜਿਓ, ਉਹ ਜਵਾਕ ਦੇ ਅਸੀਂ ਪ੍ਰੈਕਟੀਕਲ ਅੱਖਾਂ ਮੂਹਰੇ ਹਾਲਾਤ ਦੇਖੇ ਆ ਵੀ ਉਹ ਜਵਾਕ ਨੂੰ ਧੱਕੇ ਨਾਲ ਤਾਂ ਇੱਕ ਵਾਰੀ ਸੈਂਟਰ ਸੁੱਟਤਾ, ਮੁੜ ਕੇ ਜਿੱਦਣ ਉਹ ਸੈਂਟਰ ਤੋਂ ਵਾਪਸ ਆਇਆ ਵਾ, ਉਹਨੇ ਸਭ ਤੋਂ ਪਹਿਲਾਂ ਆਉਂਦੇ ਸਾਰ ਮਾਲ ਖਾਧਾ, ਮਾਲ ਖਾਂਦੇ ਸਾਰ ਉਹ ਬੰਦੇ ਨੇ ਜਾ ਕੇ ਆਪਦੀ ਮਾਤਾ ਨੂੰ ਗੁੱਤ ਤੋਂ ਫੜ ਕੇ ਚੱਕ ਕੇ ਵਿਹੜੇ 'ਚ ਮਾਰਿਆ ਤੇ ਆਪਦੇ ਬਾਪੂ ਦੀ ਛਾਤੀ ਤੇ ਬਹਿ ਕੇ ਘਸੁੰਨ ਘਸੁੰਨ ਛੱਡਿਆ ਬਾਪੂ ਦੇ।
ਹੂੰ। ਇਹ ਅਸਲੀ ਗੱਲ ਹੈ?
ਇਹ ਅਸਲੀ ਗੱਲ ਆ, ਅੱਖੀ ਦੇਖੀ ਗੱਲ। ਕੀ ਕਰਾਂਗੇ ਜੀ ਉੱਥੇ? ਉਹ ਕਹਿੰਦੇ ਤੁਹਾਡੀ ਏਡੀ ਮਜਾਲ ਵੀ ਤੁਸੀਂ ਚੱਕ ਕੇ ਮੈਨੂੰ ਕਿਸੇ ਤੋਂ ਕੁਟਵਾਓਗੇ? ਜਿਹੜਾ ਬੰਦਾ ਬਾਈ ਜੀ ਨਸ਼ਾ ਕਰ ਰਿਹਾ, ਉਹਨੂੰ ਥੋੜ੍ਹਾ ਨਾ ਪਤਾ ਉਹ ਕਿਤੇ ਉਲਝਿਆ ਫਿਰਦਾ।
ਹੂੰ।
ਜੇ ਉਹਨੂੰ ਸਮਝ ਲੱਗ ਜੇ ਫਿਰ ਤਾਂ ਛੱਡ ਦੂ, ਜੇ ਉਹਨੂੰ ਸਮਝ ਨਹੀਂ ਲੱਗ ਰਹੀ ਤਾਂ ਹੀ ਉਹ ਉਲਝਿਆ ਫਿਰਦਾ ਨਾ।
ਹੂੰ। ਹੂੰ।
ਚੱਕ ਕੇ ਅਸੀਂ ਉਹਦੀ ਕੁੱਟਮਾਰ ਕਰਾਤੀ, ਕੁੱਟਮਾਰ ਤਾਂ ਤੁਸੀਂ ਕਰਾਤੀ ਅੱਜ, ਉਹ ਮਨ ਦੇ ਵਿੱਚ ਆਪਦੇ ਮਾਂ-ਬਾਪ ਪ੍ਰਤੀ ਖਾਰ ਬਣਾ ਕੇ ਬਹਿ ਗਿਆ।
ਹੂੰ।
ਉਹਨੇ ਕਹਿਣਾ ਕੋਈ ਨਹੀਂ, ਅੱਜ ਤਾਂ ਜਿਹੜੀ ਪੈਂਦੀ ਆ ਪੈ ਲੈਣ ਦੋ, ਇੱਥੋਂ ਨਿਕਲਣ ਦੋ, ਇੱਥੇ ਤਾਂ ਮੈਂ ਕਰ ਲੈਣੀ ਪੂਰੀ ਐਕਟਿੰਗ ਘੈਂਟ ਵਾਲੀ ਵੀ ਮੈਂ ਤਾਂ ਹੀ ਛੱਡਤਾ, ਮੈਨੂੰ ਤਾਂ ਦੇਖੋ ਤੋੜ ਹੀ ਨਹੀਂ ਵੱਜਦੀ। ਤੇ ਨਿਕਲਦੇ ਸਾਰ ਆਪਦੇ ਮਿੱਤਰ ਨੂੰ ਕਹਿਣਾ ਲਿਆ ਮਾਲ, ਮਾਲ ਖਾ ਕੇ ਮੁੜ ਕੇ ਬੇਬੇ ਕੁੱਟਣੀ ਆ, ਬਾਪੂ ਦੀ ਛਾਤੀ 'ਚ ਬਹਿ ਕੇ ਕੁੱਟਣਾ। ਘਰ ਦੇ ਹਾਲਾਤ ਮੈਂ ਤੁਹਾਨੂੰ ਦੱਸ ਕੇ ਹਟਿਆ, ਇੱਕ ਬੰਦੇ ਦੀ ਗਲਤੀ ਕਰਕੇ ਸਾਰੀਆਂ ਤਿੰਨ ਪੁਸ਼ਤਾਂ ਜ਼ੀਰੋ ਹੋ ਗਈਆਂ, ਜ਼ੀਰੋ। ਤਿੰਨ ਪੁਸ਼ਤਾਂ ਦੇ ਦਿਨ ਹੀ ਨਹੀਂ ਫਿਰ ਸਕਦੇ। ਉਹ ਲਾਈ ਜਾਣ ਜ਼ੋਰ, ਜੀ ਜ਼ੋਰ ਲਾਈ ਜਾਣ, ਦਿਨ ਨਹੀਂ ਫਿਰਨ।